ਭੇੜ ਸਾਨ੍ਹਾਂ ਦੇ ਹੋਣੇ, ਕਹਿੰਦੇ ਚੜ੍ਹੀ ਜਵਾਨੀ ਜ਼ੋਰ ਵਿਖਾਉਣੇ। ਉਹ ਜਿੱਥੇ ਚੜ੍ਹ ਚੜ੍ਹ ਪੈਣੀਆਂ ਰੇਡਾਂ, ਕਈਆਂ ਧੱਕੜ ਜੱਫੇ ਲਾਉਣੇ। ਉਹ ਦੁਨੀਆ ਗੱਲਾਂ ਕਰਦੀ ਢੇਸੀ, ਸਾਰੇ ਤਕੜੇ ਦਿਸਣ ਖਿਡਾਰੀ। ਦੇਖੋ ਸਾਊਥਾਲ ਦਾ ਕਿਹੜਾ ਕੱਪ ਜਿੱਤਦਾ, ਕੀਤੀ ਸਾਰਿਆਂ ਨੇ ਫੁੱਲ ਤਿਆਰੀ। ਉਹ ਦੇਖੋ ਕਿਹੜਾ ਸਾਊਥਾਲ ਦਾ ਕੱਪ ਜਿੱਤਦਾ। ਆਉਣ ਵਾਲੇ ਹਫ਼ਤੇ ਐਤਵਾਰ ਨੂੰ 23 ਤਰੀਕ ਨੂੰ ਲੱਗਣੀਆਂ ਰੌਣਕਾਂ ਤੇ ਤੁਸੀਂ ਵੀ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਐਡਰੈਸ ਨੋਟ ਕਰ ਲਓ, Hillingdon Athletics Stadium, 1 Gatting Way, Uxbridge, ਤੇ ਜਿਹਦਾ ਪੋਸਟ ਕੋਡ ਆ UB8 1ES। ਇੱਕ ਵਾਰੀ ਫੇਰ ਨੋਟ ਕਰ ਲਓ, Hillingdon Athletics Stadium, 1 Gatting Way, Uxbridge, UB8 1ES। ਸਾਰਿਆਂ ਨੂੰ ਖੁੱਲ੍ਹੇ ਸੱਦੇ ਆ, ਆਉਣ ਵਾਲੇ ਹਫ਼ਤੇ ਐਤਵਾਰ ਨੂੰ ਸਾਊਥਾਲ ਦੇ ਖੇਡ ਮੇਲੇ ਤੇ ਪਹੁੰਚੋ ਤੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ ਤੇ ਬੱਲੇ ਬੱਲੇ ਕਬੱਡੀ ਕਰ ਦਿਓ।